ਇਤਿਹਾਸਿਕ ਪਿੰਡ ਭਗੜਾਣਾ ਵਿਖੇ ਬਾਬਾ ਕਰਮਗਿਰੀ ਦੀ ਯਾਦ ਵਿੱਚ ਕੁਸ਼ਤੀ ਦੰਗਲ ਮੇਲਾ ਕਰਵਾਇਆ ਗਿਆ। ਗੱਲਬਾਤ ਦੌਰਾਨ ਕੁਸ਼ਤੀ ਦੰਗਲ ਕਮੇਟੀ ਦੇ ਪ੍ਰਧਾਨ ਜਸਵੀਰ ਸਿੰਘ ਤੇ ਸੇਵਾਦਾਰ ਰਿੰਟਾ ਦਿਲਬਾਗ ਸਿੰਘ ਨੇ ਕਿਹਾ ਕਿ ਸਮੂਹ ਗ੍ਰਾਮ ਪੰਚਾਇਤ, ਨਗਰ ਨਿਵਾਸੀ ਅਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਬਾਬਾ ਕਰਮਗਿਰੀ ਜੀ ਮਹਾਰਾਜ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਪਿੰਡ ਦੀ ਸੁੱਖ ਸ਼ਾਂਤੀ ਅਤੇ ਮਾਲ ਪਸ਼ੂਆਂ ਦੇ ਵਾਧੇ ਲਈ ਕੁਸ਼ਤੀ ਦੰਗਲ ਮੇਲਾ ਕਰਵਾਇਆ ਗਿਆ।
ਮੈਂ ਜਸਵੀਰ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਭਗੜਾਣਾ ਦੇ ਵਿੱਚ ਸਮੂਹ ਗ੍ਰਾਮ ਪੰਚਾਇਤ, ਨਗਰ ਅਤੇ ਇਲਾਕਾ ਨਿਵਾਸੀਆਂ ਦੀ ਸਹਿਯੋਗ ਦੇ ਨਾਲ ਸਾਲਾਨਾ ਧੰਨ ਧੰਨ ਬਾਬਾ ਕਰਮਗਿਰੀ ਜੀ ਮਹਾਰਾਜ ਸ਼ਿਵ ਜੀ ਦਾ ਜੋ ਸਾਲਾਨਾ ਦੰਗਲ ਕਰਾਇਆ ਜਾਂਦਾ ਹੈ, ਇਹ ਪਿੰਡ ਭਗੜਾਣਾ ਦੀ ਕਮੇਟੀ ਦੇ ਪ੍ਰਧਾਨ ਇੰਸਪੈਕਟਰ ਦਿਲਬਾਗ ਸਿੰਘ ਜੀ ਦੇ ਦੁਆਰਾ ਕਰਾਇਆ ਗਿਆ। ਇਹ ਹਰ ਸਾਲ ਪਿੰਡ ਦੀ ਸੁੱਖ ਸ਼ਾਂਤੀ ਅਤੇ ਫਸਲਵਾੜੀ ਵਾਸਤੇ ਕਰਵਾਇਆ ਜਾਂਦਾ ਹੈ। ਇਹ ਜਿਹੜਾ ਪਹਿਲਵਾਨਾਂ ਦਾ ਜਿਹੜਾ ਇਹ ਦੰਗਲ ਹੈ, ਇਹ ਪੁਰਾਣੇ ਸਮੇਂ ਤੋਂ ਚੱਲਿਆ ਆ ਰਿਹਾ ਹੈ, ਕਿਉਂਕਿ ਹਰਗੋਬਿੰਦ ਸਾਹਿਬ ਨੇ ਵੀ ਆਪ ਕੁਸ਼ਤੀ ਘੁਲੀ ਸੀ। ਇਸ ਕਰਕੇ ਇਹ ਦੰਗਲ ਜਿਹੜਾ ਹੈਗਾ ਹਰ ਸਾਲ ਸਾਡੇ ਪਿੰਡ ਦੇ ਵਿੱਚ ਸੁੱਖ ਸ਼ਾਂਤੀ ਵਾਸਤੇ ਕਰਾਇਆ ਜਾਂਦਾ ਹੈ। ਇਸ ਵਾਰ ਅਸੀਂ ਇਹ ਜਿਹੜਾ ਕੁਸ਼ਤੀ ਦੰਗਲ ਕਰਾਇਆ, ਕਮੇਟੀ ਅਤੇ ਨਗਰ ਦੇ ਸਹਿਯੋਗ ਦੇ ਨਾਲ ਇਹਦੇ ਵਿੱਚ ਇੱਕ ਚੇਂਜ ਕੀਤਾ ਹੈ ਕਿ ਇਹਦੇ ਵਿੱਚ ਇਹਦਾ ਉਦਘਾਟਨ ਜਿਹੜਾ ਅਸੀਂ ਕਰਦੇ ਹਾਂ ਜਾਂ ਇਹਦੀ ਸ਼ੁਰੂਆਤ ਕਰਦੇ ਹਾਂ, ਆਰੰਭਤਾ ਕਰਦੇ ਹਾਂ, ਸਾਡੇ ਪਿੰਡ ਦੇ ਅਸੀਂ ਫੈਸਲਾ ਲਿਆ ਕਿ ਸਾਡੇ ਪਿੰਡ ਦੇ ਸਭ ਤੋਂ ਜ਼ਿਆਦਾ ਉਮਰ ਵਾਲਾ ਬਜ਼ੁਰਗ, ਜਿਹਦੀ ਉਮਰ 110 ਸਾਲ ਹੈ, ਰਾਮ ਸਨੇਹੀ ਜੀ ਸਾਡੇ ਪਿੰਡ ਦੇ ਹੈਗੇ ਹੈ। ਅਸੀਂ ਇਸ ਵਾਰੀ ਇਹਦਾ ਉਦਘਾਟਨ ਸਾਡੇ ਪਿੰਡ ਦੇ ਸਭ ਤੋਂ ਵੱਡੀ ਉਮਰ ਦੇ ਬਜ਼ੁਰਗ ਰਾਮ ਸਨੇਹੀ ਜੀ ਨੇ ਕੀਤਾ, ਜਿਹਦੀ ਉਮਰ 110 ਸਾਲ ਹੈਗੀ ਹੈ। ਇਸ ਚੀਜ਼ ਨੂੰ ਦੁਨੀਆ ਨੇ ਬਹੁਤ ਲਾਈਕ ਕੀਤਾ, ਕਿਉਂਕਿ ਇਹ ਪੁਰਾਣੇ ਸਮੇਂ ਤੋਂ ਚੱਲੀ ਆ ਰਹੀ ਬਜ਼ੁਰਗਾਂ ਦੀ ਪੁਰਾਣੀ ਖੇਡ ਹੈ। ਇਹ ਅਸੀਂ ਆਸ ਕਰਦੇ ਹਾਂ ਕਿ ਇਹ ਇਸੇ ਤਰ੍ਹਾਂ ਚੱਲਦੀ ਰਹੇ। ਤਕਰੀਬਨ ਇਸ ਸਾਲ ਬਹੁਤ ਹੀ ਵੱਡੇ ਪੱਧਰ ਤੇ ਸਾਡੀ ਇਹ ਗੇਮ, ਇਹਦੇ ਵਿੱਚ ਤਕਰੀਬਨ 300 ਦੇ ਕਰੀਬ ਮੱਲ ਆਏ, ਜਿਹਦੇ ਵਿੱਚ 150 ਕੁਸ਼ਤੀ ਹੋਈ ਔਰ ਝੰਡੀ ਵਾਲੀ ਕੁਸ਼ਤੀ ਤਾਲਬ ਪਹਿਲਵਾਨ ਫਲਾਹੀ ਅਤੇ ਸਰਵਣ ਪਹਿਲਵਾਨ ਦੀਨਾ ਨਗਰ ਦੇ ਵਿੱਚ ਹੋਈ, ਜਿਹੜੀ ਜਿੱਤ ਪ੍ਰਾਪਤ ਹੈ ਤਾਲਬ ਪਹਿਲਵਾਨ ਫਲਾਹੀ ਨੇ ਕੀਤੀ। ਇਹ ਕੁਸ਼ਤੀ 75,000 ਰੁਪਏ ਦੀ ਸੀਗੀ ਔਰ 75,000 ਰੁਪਏ ਦੀ ਝੰਡੀ ਜਿਹੜੀ ਹੈਗੀ ਤਾਲਬ ਪਹਿਲਵਾਨ ਫਲਾਹੀ ਨੇ ਜਿੱਤ ਕੀਤੀ। ਤੇ ਅਸੀਂ ਆਸ ਕਰਦੇ ਹਾਂ ਕਿ ਹਰ ਤਰ੍ਹਾਂ ਇਹ ਕੁਸ਼ਤੀਆਂ ਹੁੰਦੀਆਂ ਰਹਿਣ, ਬਾਬਾ ਜੀ ਆਪ ਆਪਣੀ ਸੇਵਾ ਲੈਂਦੇ ਰਹਿਣ ਤੇ ਇਸੇ ਤਰ੍ਹਾਂ ਨਗਰ ਤੇ ਇਲਾਕਾ ਨਿਵਾਸੀਆਂ ਦੀ ਸਮੂਹ ਸੰਗਤ ਦੇ ਨਾਲ ਇਹ ਸੇਵਾ ਸਾਡੀ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
प्रॉपर्टी बेचने और खरीदने के लिए संपर्क करें फेयर डील प्रॉपर्टीज।